ਬਈ ਤੁਸੀਂ ਅਨੇਕਾਂ ਫੜੇ ਆ ਨਸ਼ਾ ਵੇਚਣ ਵਾਲੇ, ਬਾਅਦ ਵਿੱਚ ਤੁਸੀਂ ਉਹਨਾਂ ਨੂੰ ਫੜ ਕੇ ਪੁਲਿਸ ਹਵਾਲੇ ਕਰਦੇ ਹੋ, ਕੋਈ ਕਾਰਵਾਈ ਹੁੰਦੀ ਹੈ ਉਹਨਾਂ ਤੇ ਜਾਂ ਬਾਹਰ ਆ ਜਾਂਦੇ ਆ ਆਰਾਮ ਨਾਲ?
ਕੋਈ ਗਿਣਤੀ ਨਹੀਂ ਯਾਰ, ਇੰਨੇ ਫੜੇ ਆ ਜਿਹੜੇ ਯਾਰ। ਹੁਣ ਆਪਾਂ ਆਮ ਜਵਾਕ ਉਹਨਾਂ ਤਾਂ ਨਹੀਂ ਪਵਾਉਂਦੇ ਪਰਚਾ, ਆਪਾਂ ਵੱਡੇ ਮੈਡੀਕਲ ਨੇ ਜਿਹੜੇ ਮਾਨਸਾ 'ਚ ਯਾਰ, ਆਪਾਂ ਕਹਿਣੇ ਆਪਾਂ ਗਰਾਊਂਡ ਫੀਲਡ ਤੇ ਕੰਮ ਕਰਿਆ, ਆਪਾਂ ਕੋਈ ਸਮਾਜ ਸੇਵੀ ਨਹੀਂ ਹੈਗੇ, ਆਪਾਂ ਡਾਂਗ ਸੇਵੀ ਆ, ਹਨਾ। ਆਪਾਂ ਨੂੰ ਕੋਈ ਆ ਕੇ ਦੱਸੇ ਵੀ ਹਾਂ ਮੈਨੂੰ ਕੋਈ ਗਰਾਊਂਡ ਵਰਕ ਤੇ ਕੰਮ ਮੰਗੇ, ਮੇਰਾ ਸਾਰਾ ਪਿਆ ਕੰਮ ਕਰਿਆ ਹੋਇਆ। ਕਮ ਸੇ ਕਮ 15-20 ਦੁਕਾਨਾਂ ਨੂੰ ਆਪਾਂ ਸੀਲਾਂ ਲਵਾਈਆਂ ਨੇ, ਅਰਬਾਂ ਖਰਬਾਂ ਪਤੀ ਨੇ, ਕੋਈ ਇੱਕ ਅੱਧੇ ਪੈਸੇ ਵਾਲੇ ਨਹੀਂ ਜਿਹੜੇ ਇੱਕ ਮਿੰਟ 'ਚ ਕਿਸੇ ਨੂੰ ਪੈਸੇ ਦੇ ਕੇ ਮਰਵਾ ਸਕਦੇ ਨੇ। ਕਈ ਵੱਡੇ ਲੈਵਲ ਦੇ ਬਲੈਕੀਏ ਵੀ ਆਪਾਂ ਫੜਵਾਏ ਨੇ। ਕੋਈ ਗਰੀਬ ਘਰ ਦਾ ਬੱਚਾ ਜਿਹੜਾ ਖਾਂਦਾ ਪੀਂਦਾ ਯਾਰ, ਆਪਾਂ ਉਹਨਾਂ ਦੀ ਵੀਡੀਓ ਬਣਾ ਕੇ ਬਹੁਤ ਘੱਟ ਰਾਜੀ ਆ। ਜਿਵੇਂ ਯਾਰ ਐਂ ਤਾਂ ਹੁਣ ਇੱਥੋਂ ਕਿਸੇ ਦੀ ਜੇਬ 'ਚੋਂ ਮਰਜ਼ੀ ਦੋ ਕੈਪਸੂਲ ਕੱਢ ਲੈ, ਦੋ ਗੋਲੀਆਂ ਕੱਢ ਲੈ, ਫਿਰ ਉਹਨਾਂ ਦੀ ਵੀਡੀਓ ਥੋੜ੍ਹੀ ਬਣਾਉਣੀ ਆਪਾਂ ਗਰੀਬ ਬੱਚਿਆਂ ਦੀ ਨਾ। ਉਹ ਤਾਂ ਵਿਚਾਰੇ ਆਪਣੇ ਜਵਾਕ ਨੇ ਯਾਰ, ਹਨਾ, ਜਿਹੜੇ ਆਪਣੇ ਪੀਂਦੇ ਨੇ। ਵੱਡੇ ਬਲੈਕੀਆਂ ਨੂੰ ਫੜੋ, ਵੱਡੇ ਮਗਰਮੱਛਾਂ ਨੂੰ।
ਧਮਕੀਆਂ ਵੀ ਆਉਂਦੀਆਂ ਹੋਣਗੀਆਂ, ਡਰ ਨਹੀਂ ਲੱਗਦਾ?
ਧਮਕੀਆਂ ਬਥੇਰੀਆਂ ਆਉਂਦੀਆਂ, ਪਾਠ ਕਰੀਦਾ, ਨਿਤਨੇਮ ਕਰੀਦਾ, ਸਾਰੀ ਉਮਰ ਹੀ ਕਰਦੇ ਰਹੇ ਨਿਤਨੇਮ, ਪਿੱਛੇ ਜਦੋਂ ਵਿਗੜੇ ਸੀ ਹਾਲਾਤੋਂ ਕਰਨ ਲੱਗੇ, ਹੁਣ ਕਰਦੇ ਆ ਚੌਪਈ ਸਾਹਿਬ ਦਾ ਪਾਠ ਕਰਦੇ ਆ, ਸਾਰਾ ਮੂੰਹ ਜ਼ਬਾਨੀ ਯਾਦ ਹੈ, ਗੁਰੂ ਦਾ ਆਸਰਾ। ਫਿਰ ਹੁਣ ਡਰ, ਜਦੋਂ ਪਹਿਲਾਂ ਮਾੜੇ ਕੰਮ ਕਰਦੇ ਨਹੀਂ ਮਰੇ ਯਾਰ, ਹੁਣ ਮਰ ਗਏ ਤਾਂ ਮਰ ਗਏ, ਹੁਣ ਲੋਕ ਛੇਕੜ ਨੂੰ।
ਬਈ ਜੇਲ੍ਹ ਰਹਿ ਕੇ ਆਏ ਹੋ ਕਾਫੀ ਸਮਾਂ, ਕਿਹੋ ਜਿਹਾ ਮਾਹੌਲ ਸੀ ਜੇਲ੍ਹ ਦੇ ਅੰਦਰ? ਤੁਸੀਂ ਕਿਹਾ ਸੀ ਜੇਲ੍ਹ ਦੇ ਅੰਦਰ ਵੀ ਨਸ਼ਾ ਵਿਕਦਾ ਹੁੰਦਾ, ਇੱਥੇ ਵਿਕਦਾ ਸੀ ਨਸ਼ਾ?
ਆਜੋ ਹੈਂ ਹੈਂ ਜੇਲ੍ਹ 'ਚ 24 ਘੰਟੇ ਸਾਰਿਆਂ ਨਾਲੋਂ ਵੱਧ ਹੀ ਨਸ਼ਾ ਜੇਲ੍ਹ 'ਚ ਹੈ।
ਵਿਕਦਾ ਸੀ ਜੇਲ੍ਹ ਦੇ ਅੰਦਰ? ਅੱਛਾ।
ਜੇਲ੍ਹ ਦੀ ਹੁਣ ਤੂੰ ਗੱਲ ਸੁਣ ਲੈ, ਜੇਲ੍ਹ ਦੀ ਗਿਣਤੀ ਹੈ 700 800, 700-800 ਚੋਂ ਜੇਲ੍ਹ 'ਚ 350 400 ਨੂੰ ਕਾਲਾ ਪੀਲੀਆ ਹੁੰਦਾ ਹੈ
ਹੂੰ। ਅੱਛਾ।
ਤੇ 30-40 ਨੂੰ ਏਡਜ਼ ਹੁੰਦਾ ਹੈ। ਉਹਨਾਂ ਤੋਂ ਗਾਹਾਂ ਵੱਧਦਾ ਜਾਂਦਾ ਕਿ ਉੱਥੇ ਡਾਕਟਰ 50-50 ਹਜ਼ਾਰ 40-40 ਹਜ਼ਾਰ ਦੀ ਸਿਰੰਜ ਵੇਚਦੇ ਆ। ਇੱਕ ਸਿਰੰਜ ਨਾਲ ਸਾਰੀ ਜੇਲ੍ਹ 'ਚ ਚਿੱਟੇ ਦੇ ਜਾਂ ਗੋਲੀਆਂ ਵਾਲੀ ਜੀਭ 'ਚ ਸਵੇਰੇ ਪੰਜਾਬ ਸਰਕਾਰ ਪੰਜਾਬ ਦੀਆਂ ਜੇਲ੍ਹਾਂ 'ਚ ਗੋਲੀ ਦਿੰਦੀ ਹੈ, ਹੋਰ ਕਿਸੇ ਸਟੇਟ ਦੀ ਜੇਲ੍ਹ 'ਚ ਗੋਲੀ ਨਹੀਂ ਮਿਲਦੀ ਭਾਈ ਸਾਹਿਬ, ਇਕੱਲੀ ਪੰਜਾਬ ਸਰਕਾਰ ਦੀਆਂ ਜੇਲ੍ਹਾਂ 'ਚ ਗੋਲੀ ਆ, ਉਹੇ ਗੋਲੀ ਦੇ ਟੀਕੇ।
ਹੂੰ। ਅੱਛਾ।
ਫਿਰ ਉਹ ਸਿਰੰਜ ਇੱਕ ਹੁੰਦੀ ਆ, ਹਸਪਤਾਲ 'ਚੋਂ ਚੱਕ ਕੇ ਵੇਚਦੇ ਨੇ ਸਿਰੰਜ, ਉਹੀ ਜਿਹੜੇ ਹਸਪਤਾਲਾਂ 'ਚ ਹੁੰਦੇ ਨੇ ਉਹ ਪੰਜਾਬ, ਉਹ ਸਿਰੰਜ ਫਿਰ ਕਿੰਨੇ ਧੋ ਧੋ ਕੇ ਮੂਤ ਨਾਲ ਧੋ ਧੋ ਕੇ ਲਾਈ ਜਾਂਦੇ ਨੇ ਤੇ ਉਹ ਏਡਜ਼ ਵੱਧਦੀ ਜਾਂਦੀ ਹੈ।
ਹੂੰ।
ਜੇ ਉੱਥੇ ਬਚੇ ਨੇ ਜਿਹੜੇ ਬਚੇ ਨੇ ਕਾਲੇ ਪੀਲੀਏ ਤੇ ਏਡਜ਼ ਤੋਂ ਜਾਂ ਨਸ਼ੇ ਤੋਂ, ਉਹ ਪਤਾ ਕੌਣ ਬਚੇ ਨੇ?
ਹੂੰ। ਹੂੰ।
ਜੋ 40 ਸਾਲ ਜਾਂ 50 ਸਾਲ ਤੋਂ ਉੱਪਰ ਪ੍ਰੌੜ ਉਮਰ ਦੇ ਬੰਦੇ ਨੇ, ਜਿਹੜੇ ਇੰਜੈਕਸ਼ਨ ਹੀ ਲਾਉਂਦੇ ਤਾਂ ਜਾਂ ਜਿਹੜੇ ਪੰਨੀਆਂ ਪੁੰਨੀਆਂ ਤੇ ਪੀ ਲੈਂਦੇ ਨੇ ਗੋਲੀ, ਉਹ ਬਚੇ ਨੇ।
ਅੱਛਾ।
ਉਹਨਾਂ ਨੂੰ ਵੀ ਟੀਬੀ ਟੂਬੀ ਹੋ ਜਾਂਦਾ ਹੈਗਾ, ਕਿਉਂ ਝੂਠ ਦਾ ਪੀਣ ਵਾਲਾ।
ਬਈ ਪਿੰਡਾਂ ਵਿੱਚ ਵਿਚਰਦੇ ਹੋ, ਕੀ ਮਾਹੌਲ ਲੱਗਦਾ ਪਿੰਡਾਂ ਦੇ ਵਿੱਚ, ਕਿੰਨੇ ਕੁ ਲੋਕੀ ਦੁਖੀ ਨੇ ਨਸ਼ੇ ਤੋਂ?
ਹਾਂ, ਨਸ਼ੇ ਤੋਂ ਯਾਰ ਸਾਰਾ ਸਮਾਜ ਹੀ ਦੁਖੀ ਆ। ਮੈਂ ਤਾਂ ਨਹੀਂ ਕਹਿੰਦਾ ਕੋਈ ਦੋ ਘਰਾਂ ਪਿੱਛੋਂ ਇੱਕ 100 ਘਰਾਂ ਪਿੱਛੇ ਦੋ ਘਰ ਬੇਸ਼ੱਕ ਦੀ ਨਸ਼ਾ ਨਾ ਹੋਵੇ, ਜਿਹਦਾ ਪਰਿਵਾਰ ਯਾਰ ਕਿੰਨੀ ਗੁਣੀ ਗਿਆਨੀ।
ਅੱਛਾ।
ਮੇਰੇ ਕੋਲੇ ਕਈ ਵਿਚਾਰੇ ਇਹੋ ਜਿਹੇ ਆਉਂਦੇ ਨੇ, ਸਾਰੀ ਸਾਰੀ ਉਮਰ ਗੁਰਦੁਆਰਿਆਂ ਸੇਵਾ ਕਰੀ, ਹੈੱਡ ਗ੍ਰੰਥੀ ਰਹੇ ਹੁੰਦੇ ਨੇ, ਉਹਨਾਂ ਦੇ ਬੱਚੇ ਵੀ ਲੱਗ ਜਾਂਦੇ ਨੇ। ਅਸੀਂ ਲੱਗ ਗਏ ਸੀ ਯਾਰ ਖੁਦ ਇੰਨੇ ਤਕੜੇ ਪਲੇਅਰ ਹੋਣ ਦੇ ਬਾਵਜੂਦ ਸਾਡੇ ਮਾਂ ਪਿਓ ਸਾਰੀ ਉਮਰ ਸਾਨੂੰ, ਮੈਨੂੰ ਪੂਰਾ ਗੁਰਮਤਿ ਦਾ ਗਿਆਨ ਸੀ, ਪੂਰਾ ਸਿੱਖ ਇਤਿਹਾਸ ਦਾ ਗਿਆਨ ਸੀ, ਪੂਰਾ ਮੈਂ ਖੇਡਦਾ ਸੀ, ਸਾਰਾ ਦਿਨ ਖੇਡਦਾ ਸੀ, ਮੈਂ ਖੁਦ ਲੱਗ ਗਿਆ ਸੀ। ਇੱਕ ਜੋ ਬੇਗ ਹੀ ਇਹ ਚੱਲੀ ਜਾਂਦੀ ਹੈ, ਜਿੱਥੇ ਜਾਓ ਨਾਈ ਦੁਕਾਨ 'ਚ ਵਗ ਜਾਓ, ਕਾਲਜ 'ਚ ਵਗ ਜਾਓ, ਸਕੂਲ 'ਚ ਵਗ ਜਾਓ, ਇਹ ਚੀਜ਼ ਦਾ ਫੈਸ਼ਨ ਬਣਾ ਰੱਖਿਆ।
ਬਈ ਆਪਨ
ਹੁਣ ਜਿੰਨੇ ਵੱਡੇ ਸਕੂਲ ਹੈ 8ਵੀਂ ਤੋਂ ਲੈ ਕੇ 10ਵੀਂ ਤੱਕ, ਉੱਥੇ ਫੈਸ਼ਨ ਹੈ ਡਰੱਗ।
ਜੇ ਕੋਈ ਉੱਥੇ ਤੇਰੇ ਵਰਗਾ ਦਾ ਪੜ੍ਹਨ ਲਾ ਦੂ ਗਰੀਬ ਜਵਾਕ, ਤਾਂ ਉਹਨੂੰ ਉਹ ਫੈਸ਼ਨ ਅਡਾਪਟ ਕਰਨਾ ਪੈਂਦਾ ਕਲਚਰ ਨੂੰ।
ਬਈ ਤੁਸੀਂ ਆਪਣੇ ਅਤੀਤ ਦੀ ਗੱਲ ਕੀਤੀ ਆ ਕਿ ਮੈਂ ਵੀ ਲੱਗ ਗਿਆ ਸੀ ਨਸ਼ੇ ਤੇ, ਕਿਵੇਂ ਝੋਟਾ ਉੱਭਰਿਆ ਤੇ ਕਿਵੇਂ ਦਿਲ ਕੀਤਾ ਕਿ ਮੈਂ ਲੋਕਾਂ ਨੂੰ ਰੋਕਾਂ?
ਹਾਂ ਹਾਂ, ਝੋਟਾ ਦਾ ਯਾਰ ਮੈਂ ਤਾਂ ਪਹਿਲਾਂ ਖੈਰ ਲੜਾਈ ਝਗੜੇ ਦੇ ਪਰਚੇ ਸੀਗੇ ਹਨਾ। ਉਹ ਦੇਖ ਲੈ ਕਾਲਜ ਲੱਗਿਆ ਹੋਇਆ ਸਾਹਮਣੇ, ਕਾਲਜ ਲੱਗਿਆ ਪਿਆ ਹੈਗਾ ਉਰੇ ਹਨਾ। ਇਹ ਹਾਂ ਮੇਰੇ ਉੱਭਰਨ ਦਾ ਕਾਰਨ ਕੀ ਸੀ ਯਾਰ, ਮੈਂ ਖੁਦ ਜਦੋਂ ਲੱਗ ਗਿਆ ਇਹ ਕੰਮ 'ਚ, ਪਹਿਲਾਂ ਮੈਂ ਸਪੋਰਟਸਮੈਨ ਹੁੰਦਾ, ਗਰਾਊਂਡ 'ਚ ਰਹਿੰਦਾ, ਮੈਨੂੰ ਨਹੀਂ ਮੈਂ ਲੜਾਈਆਂ ਝਗੜੇ ਕਰਦਾ, ਚੱਲ ਲੜਾਈਆਂ ਝਗੜੇ ਇੱਕ ਅਲੱਗ ਮੈਟਰ ਸੀ, ਯਾਰਾਂ ਦੋਸਤਾਂ ਬਰਿਆਂ ਕਰੀਆਂ, ਆਪਾਂ ਕਿਸੇ ਦੀ ਧੀ ਭੈਣ ਵਾਸਤੇ ਨਹੀਂ ਕਰੀ ਕਦੇ, ਮੈਂ ਕਦੇ ਕਿਸੇ ਨਾਲ ਆਪ ਨਹੀਂ ਲੜਿਆ, ਸਾਰੀ ਉਮਰ ਮੈਂ ਤੁਰਕੀ ਰਿਹਾ ਯਾਰ। ਜਾਇਦਾਦ ਮੇਰੇ ਕੋਲ ਬਥੇਰੀ ਆ, ਪ੍ਰਮਾਤਮਾ ਦਿੱਤੀ, ਹਾਂ ਸਾਹਮਣੇ ਹੀ ਆ, ਉਹ ਮੇਰਾ ਘਰ ਹੈ, ਵਧੀਆ ਪਾਸ਼ ਇਲਾਕੇ 'ਚ ਪਿੰਡ ਵੀ ਹੈ, ਆਪਾਂ ਨੂੰ ਕੋਈ ਉਹਦੀ ਲੋੜ ਨਹੀਂ ਸੀ, ਐਂ ਹੀ ਰਹਿਣਾ ਮੈਂ ਸਾਦਾ, ਮੇਰੇ ਕੋਲ ਕੋਈ ਆਪਦਾ ਅਕਾਊਂਟ ਨੰਬਰ ਨਹੀਂ, ਕੋਈ ਉਹ ਨਹੀਂ ਹੈਗਾ ਗਾ, ਲੋੜ ਹੀ ਨਹੀਂ ਕਿਸੇ ਚੀਜ਼ ਦੀ, ਆਪਣੇ ਗਰਾਊਂਡ 'ਚ ਹੀ ਰਹਿੰਦਾ ਸੀ ਮੈਂ ਸਾਰਾ ਦਿਨ 24 ਘੰਟੇ, ਖੇਡਣ ਦਾ ਸ਼ੌਂਕ ਸੀ ਸ਼ੁਰੂ ਤੋਂ ਲੈ ਕੇ ਕ੍ਰਿਕਟ ਵਾਲੇ ਗਰਾਊਂਡ 'ਚ। ਜਦੋਂ ਮੇਰੀ ਲੜਾਈ ਹੁੰਦੀ ਹੈ ਕਿਸੇ ਯਾਰ ਦੋਸਤ ਪਿੱਛੇ, ਮੈਂ ਭਗੌੜਾ ਹੁੰਦਾ, ਤਾਂ ਮੈਂ ਇਹ ਚੀਜ਼ ਦੇਖਦਾ, ਚੀਜ਼ ਇਹ ਲੱਤ ਲੱਗ ਜਾਂਦੀ ਹੈ, ਜਦੋਂ ਮੈਂ ਇਹਦਾ ਹਾਲ ਦੇਖਦਾ ਯਾਰ, ਫਿਰ ਉਹ ਬੱਚੇ ਕੀ, ਬੁੱਢੇ ਕੀ, ਕੁੜੀਆਂ ਕੀ, ਮੁੰਡੇ ਕੀ, ਜਿਹੜਾ ਮੈਡੀਕਲ ਨਸ਼ਾ ਤੋਂ ਮੈਂ ਬਹੁਤ ਦੂਰ ਸੀ ਪਹਿਲੇ ਦਿਨੋਂ ਹੀ, ਮੈਂ ਕਰਿਆ ਨਹੀਂ ਸੀ, ਗੋਲੀ ਟੀਕੇ ਤੋਂ ਡਰ ਸੀ। ਮੈਂ ਇੱਕ ਦੁਕਾਨ ਤੇ ਜਾਂਦਾ, ਉਹਨੂੰ ਕਹਿਣ, ਇੱਕ ਮੇਰਾ ਦੋਸਤ ਮਰ ਜਾਂਦਾ ਤਲਵੰਡੀ ਸਾਹਿਬ ਮੱਥਾ ਟੇਕਣ, ਮੇਰੇ ਸਾਹਮਣੇ ਮਰਦਾ, ਮੈਨੂੰ ਫੋਨ ਕਰਕੇ, ਮੈਂ ਜਦੋਂ ਉਹਨੂੰ ਕਹਿਣ ਜਾਂਦਾ ਉਹ ਵੀਡੀਓ ਵੀ ਬਾਈ ਤੂੰ ਯਾਰ ਬੱਚਿਆਂ ਨੂੰ ਨਸ਼ਾ ਨਾ ਦੇ, ਮੈਂ ਤਾਂ ਉਹਨੂੰ ਐਂ ਕਹਿਣਾ ਜਾਂਦਾ ਵੀ 25 ਸਾਲ ਤੋਂ ਘੱਟ ਦੇ ਬੱਚਿਆਂ ਨੂੰ ਨਸ਼ਾ ਨਾ ਦੇ, ਕਿ ਸਕੂਲਾਂ 'ਚ ਕੈਪਸੂਲ ਜਾਣ ਲੱਗ ਗਏ, ਸਿਗਨੇਚਰ ਘੋੜਾ ਕਹਿੰਦੇ ਇਹਨਾਂ ਨੂੰ, ਸੀਸੀਆਂ ਨਕਲੀ ਹਨਾ, ਉਹਦੇ ਨਾਲ ਉਹ ਬੇਸੁੱਧ ਹੋ ਜਾਂਦੇ ਬੱਚੇ, ਕੁੜੀਆਂ ਮੁੰਡੇ, ਇੱਥੇ ਬਹੁਤ ਨੇ, ਦਿਖਾ ਦੂੰ ਜੇ ਕਹੀਂ ਤਾਂ। ਉਹ ਪਤਾ ਮੈਨੂੰ ਕੀ ਕਹਿੰਦਾ, ਕੋਲੇ ਪੁਲਿਸ ਦਾ ਮੁਲਾਜ਼ਮ ਸੀ, ਚਲੋ ਉਹ ਤਾਂ ਵਿਚਾਰੇ ਟ੍ਰੈਫਿਕ ਵਾਲੇ ਸੀ, ਅਸੀਂ ਤਾਂ ਹੀ ਵੇਚਾਂਗੇ, ਤੂੰ ਕਰ ਲੈਣਾ ਉਸ ਕਰਨਾ। ਹਾਲਾਂਕਿ ਜੇ ਮੈਂ ਕਿਤੇ ਆਪਦੇ ਅਸਲਾ ਉਹਦਾ ਵਾਲਾ ਹੁੰਦਾ ਤਾਂ ਹਿੰਮਤ ਨਹੀਂ ਸੀ ਮੈਨੂੰ ਉਹ ਐਂ ਕਹਿ ਦਿੰਦਾ, ਬਟ ਯਾਰ ਫਿਰ ਮੇਰੀ ਲਹਿਰ ਖਰਾਬ ਹੋ ਜਾਂਦੀ, ਜਿਹੜੀ ਮੈਂ ਲਹਿਰ ਇਹ ਬਣਨੀ ਨਹੀਂ ਸੀ, ਜੇ ਮੈਂ ਉਹਦੇ ਮਾਰਦਾ ਉੱਥੇ ਗੰਡਾਸਾ ਕਿਰਪਾਨ, ਫਿਰ ਅਗਲਾ ਕਹਿੰਦਾ ਗੁੰਡਾ ਬਦਮਾਸ਼ ਸੀ, ਹਫ਼ਤਾ ਭਾਲਦਾ ਹੁੰਦਾ ਉਹ, ਜਾਂ ਪੈਸੇ ਮੰਗਦਾ ਹੋਊ ਤੋਂ, ਹੁਣ ਇਹ ਤਾਂ ਆਪ ਗੁੰਡਾ ਆਪ ਦਾ। ਫਿਰ ਮੈਂ ਸੋਚਿਆ ਕਿਉਂ ਨਾ ਇਹਨਾਂ ਨੂੰ ਸਾਇੰਟੀਫਿਕ ਢੰਗ ਨਾਲ ਲੋਕਾਂ ਦੇ ਰੋਹ ਨਾਲ ਜਿਹਨਾਂ ਦੇ ਪੁੱਤ ਉਹ ਐਂ ਤੋਰੀ ਜਾਵੇ। ਫਿਰ ਮੈਂ ਤੋਰਨ ਦੀ ਕੋਸ਼ਿਸ਼ ਕਰੀ, ਇੱਕ ਇਕੱਲੇ ਅਨਾਉਂਸਮੈਂਟ ਕਰੀ, ਦੋ ਜਣੇ ਸੀ, 2 ਤੋਂ 4 ਹੋਏ, 4 ਤੋਂ 10 ਹੋਏ, 10 ਤੋਂ ਹੁਣ ਕਾਫਲਾ ਬਣ ਗਿਆ ਲੱਖਾਂ ਦਾ। ਹੁਣ ਸਾਰੇ ਪੰਜਾਬ 'ਚ ਹੀ ਚੱਲ ਰਿਹਾ, ਰਾਜਸਥਾਨ 'ਚ ਵੀ ਚੱਲ ਰਿਹਾ, ਅਲੱਗ-ਅਲੱਗ ਸਟੇਟਾਂ 'ਚ ਆਪਣਾ ਐਂਟੀ ਡਰੱਗ ਦਾ ਇਹ ਬੰਦੇ ਕੰਮ ਮੁੰਡੇ ਕਰ ਰਹੇ ਨੇ। ਅਤੇ ਕਈਆਂ ਮਾਤਾਵਾਂ ਮੈਨੂੰ ਫੋਨ ਕਰਦੀਆਂ, ਸਾਡੇ ਮਾਨਸਾ ਦਾ ਕਰੀਬਨ ਕਰੀਬਨ 100-200 ਨਸ਼ੇੜੀ ਨਸ਼ਾ ਛੱਡ ਕੇ ਜਿਹੜੇ ਗਰੀਬ ਘਰਾਂ ਦੇ ਸੀ, 12-12 ਹਜ਼ਾਰ ਕੋਈ ਸਵੀਗੀ 'ਤੇ, ਕੋਈ ਕਿਤੇ, ਕੋਈ ਕਿਤੇ, ਕੋਈ ਲੋਰਾਂ ਵਾਲੀ ਫੈਕਟਰੀ 'ਚ ਲੱਗ ਕੇ ਆਪਦੀ ਮਾਂ ਨੂੰ ਪੈ ਜਾਂਦਾ। ਉਹਨਾਂ ਦੀਆਂ ਮਾਵਾਂ ਵਿਚਾਰੀਆਂ ਆਪਾਂ ਨੂੰ ਦੁਆਵਾਂ ਦਿੰਦੀਆਂ, ਆਪਾਂ ਨੂੰ ਤਾਂ ਇੰਨੀ ਬਥੇਰਾ ਕਿਸੇ ਦਾ ਇੱਕ ਪੁੱਤ ਬਚ ਜੇ।